ਸਤਿ ਸ਼੍ਰੀ ਅਕਾਲ ਜੀ, ਮੇਰੀ ਕਵਿਤਾ ਪੇਸ਼ ਆ ਮਾਰੇ ਗਾਉਂ ਕੀ ਬੁੜੀਆਂ। ਮਾਰੇ ਗਾਉਂ ਮਾ ਬੁੜੀਆਂ ਬੜੀਆਂ, ਜੰਮਣ ਭਾਈ ਗਲ ਜੁੜੀਆਂ ਬੜੀਆਂ। ਜੱਟਾਂ ਬੜੇ ਛਤਨੇ ਵਾਲੀ, ਗਾਉਂ ਕੇ ਗੱਬੇ ਸਿਸਨੇ ਵਾਲੀ, ਕੂਏ ਪਾਸ ਬਲਬੇੜੋ ਬੈਠਾ, ਮੰਜਾ ਮਲ ਸਪੇੜੋ ਬੈਠਾ, ਕਾੜੋ ਰਹਾ ਲੜਾਈਆਂ ਕਰਦੀ, ਨੈਣੋ ਭੈਣਾਂ ਪਾ ਵੀ ਸੜਦੀ, ਚੰਗੇ ਸੁਭਾਅ ਕੀ ਨਕਟੋ ਛਾੜੋ, ਦੇਹਾ ਡਕਾਲੋ ਤੜੀਆਂ ਬੜੀਆਂ, ਮਾਰੇ ਗਾਉਂ ਮਾ ਬੁੜੀਆਂ ਬੜੀਆਂ। ਖਦਰੋਂ ਮੋਟੇ ਖੁੰਡੇ ਵਾਲੀ, ਚੀਕੋ ਉੱਚੇ ਚੁੰਡੇ ਵਾਲੀ, ਪੂਰਬਣੋਂ ਹੈ ਕੰਮਾ ਖਾਦੀ, ਹੈ ਸਮਾਣੋ ਸਿੱਧੀ ਸਾਦੀ, ਜੱਟੀ ਲੰਬਰ ਬੰਨ ਉੜੀਸੋ, ਜੰਗਲ ਕੀ ਖਵਾਵਾ ਸੀਸੋ, ਚਪੜੋ ਗੱਲ ਪਾ ਮਿੱਟੀ ਪਾਵਾ, ਸੀਲੋ ਮਾਰਾ ਫੜੀਆਂ ਬੜੀਆਂ, ਮਾਰੇ ਕੌਮਾ ਬੁੜੀਆਂ ਬੜੀਆਂ। ਬੜਾ ਟੋਕਰਾ ਮੈਲੋ ਚੱਕਾ, ਮੈਂਗੜੋ ਗੋਹਾ ਥੋੜਾ ਰੱਖਾ, ਅੱਗਾ ਮਿਲ ਜਾ ਬੁੜੀ ਕਮੇੜੋ, ਗੈਲ ਉਸਕੇ ਹੁਆ ਪਨੇੜੋ, ਭੰਨ ਰੁਕੇ ਕਰ ਅੱਗਾ ਅਠਾਰਾਂ, ਘੰਟਾ ਘੰਟਾ ਬਾਤਾਂ ਮਾਰਾਂ, ਸ਼ਾਹਪੁਰੋਂ ਨੰਦਿਆਲੋ ਟਾਂਡੋ, ਪਾਥੀਆਂ ਪੱਥਾਂ ਬੜੀਆਂ ਬੜੀਆਂ, ਮਾਰੇ ਕੌਮਾ ਬੁੜੀਆਂ ਬੜੀਆਂ। ਭੁੰਨੋ ਕਰਦੀ ਬੜਾ ਸੜੇ।